ਹੁਣ ਵੇਖੋ, ਜੇ ਮੰਨ ਲਓ ਮੇਰੀ ਮ ਮੰਮਾ ਦੀ ਸੋਚ ਇਹ ਹੁੰਦੀ ਕਿ ਨਹੀਂ, ਘਰ ਦੇ ਵਿੱਚ ਬੇਟਾ ਹੋਣਾ ਚਾਹੀਦਾ, ਬੇਟਾ ਹੀ ਜਿਹੜਾ ਉਹ ਸਾਰੇ ਕੰਮ ਕਰ ਸਕਦਾ, ਅਤੇ ਮੇਰੀ ਥਿੰਕਿੰਗ ਵੀ ਉਸੇ ਤਰ੍ਹਾਂ ਦੀ ਬਣ ਜਾਣੀ ਸੀ। ਹੁਣ ਮੈਂ ਵੀ ਇਹਨਾਂ ਦੀ ਇਕੱਲੀ ਬੇਟੀ ਹਾਂ, ਮੇਰੀ ਵੀ ਅੱਗੇ ਇਕੱਲੀ ਬੇਟੀ ਆ, ਪਰ ਇਹ ਸੋਚ ਨੂੰ ਜਿਹੜਾ ਸਾਡਾ ਜਿਹੜਾ ਮੁੱਢ ਆ, ਘਰ ਦੇ ਬਜ਼ੁਰਗ ਆ ਜਾਂ ਮਾਂ ਬਾਪ ਲਾ ਲਓ, ਉਹਨਾਂ ਨੂੰ ਚੇਂਜ ਕਰਨੀ ਪਊਗੀ, ਤਾਂ ਜਾ ਕੇ ਜਿਹੜਾ ਚੇਂਜ ਹੋਊਗੀ ਸੋਚ।
ਹੁਣ ਇਹ ਸਾਡੇ ਨਾਲ ਘਰ ਦਾ ਕੰਮ ਵੀ ਕਰਦੀ ਆ, ਬਾਹਰ ਦਾ ਵੀ ਕਰਦੀ ਆ, ਆਪਣੀ ਜੋਬ ਵੀ ਕਰਦੀ ਆ ਜਾ ਕੇ। ਸਾਨੂੰ ਕੋਈ ਐਡੀ ਮਹਿਸੂਸ ਨਹੀਂ ਗੱਲ ਵੀ ਮਤਲਬ ਸਾਡਾ ਬੇਟਾ ਨਹੀਂ ਗਾ ਹੈਗਾ, ਸਾਡੇ ਚਟਾਨ ਵਾਂਗੂ ਖੜ੍ਹੀ ਹੈ। ਵੀ ਜਿਹੜੀ ਪੀੜ੍ਹੀ ਦੀ ਗੱਲ ਆ, ਪੀੜ੍ਹੀ ਬੇਟੀਆਂ ਤੋਂ ਵੀ ਤੁਰ ਪੈਂਦੀ ਅਤੇ ਬੇਟਿਆਂ ਤੋਂ ਵੀ ਤੁਰ ਪੈਂਦੀ ਹੈ ਅਤੇ ਸੋਚ ਆ ਆਪਣੀ।
ਅੱਜ ਮਹਿਲਾ ਦਿਵਸ ਹੈ। ਮਹਿਲਾ ਦਿਵਸ ਤੁਹਾਨੂੰ ਇੱਕ ਇਹੋ ਜਿਹੀ ਯੁਵਤੀ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਕੋਈ ਭੈਣ ਭਰਾ ਨਹੀਂ ਹੈ, ਲੇਕਿਨ ਅੱਜ ਵੀ ਉਹ ਆਪਣੇ ਮਾਤਾ-ਪਿਤਾ ਨਾਲ ਚੱਟਾਨ ਵਾਂਗ ਖੜ੍ਹੀ ਹੈ। ਘਰ ਦੇ ਸਾਰੇ ਕੰਮ ਲਵਪ੍ਰੀਤ ਵੱਲੋਂ ਕੀਤੇ ਜਾਂਦੇ ਹੈ, ਭਾਵੇਂ ਉਹ ਖੇਤੀਬਾੜੀ ਦਾ ਕੰਮ ਹੋਏ, ਪੱਠੇ ਕੁਤਰਨ ਦਾ ਕੰਮ ਹੋਏ, ਪੱਠੇ ਵੱਢਣ ਦਾ ਕੰਮ ਹੋਏ ਜਾਂ ਫਿਰ ਡੰਗਰਾਂ ਨੂੰ ਪੱਠੇ ਪਾਉਣ ਦਾ ਕੰਮ ਹੋਏ। ਸੋ ਲਵਪ੍ਰੀਤ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀਆਂ ਵੀ ਕੱਟੀਆਂ ਜਾ ਰਹੀਆਂ। ਇਸ ਦੇ ਇਲਾਵਾ ਲਵਪ੍ਰੀਤ ਟਰੈਕਟਰ ਵੀ ਚਲਾ ਲੈਂਦੀ ਹੈ। ਜਦੋਂ ਜਦੋਂ ਹਲ ਵਾਹਣ ਦਾ ਟਾਈਮ ਹੁੰਦਾ ਜਾਂ ਫਿਰ ਕਟਾਈ ਦਾ ਟਾਈਮ ਹੁੰਦਾ, ਉਦੋਂ ਲਵਪ੍ਰੀਤ ਆਪਣੇ ਮਾਪਿਆਂ ਨਾਲ ਪੂਰੀ ਜਿਹੜੀ ਹੈਲਪ ਕਰਦੀ ਹੈ, ਚੱਟਾਨ ਵਾਂਗ ਖੜ੍ਹੀ ਹੁੰਦੀ ਹੈ। ਅਸੀਂ ਲਵਪ੍ਰੀਤ ਨਾਲ ਗੱਲ ਕਰਾਂਗੇ ਕਿਉਂਕਿ ਮਹਿਲਾ ਦਿਵਸ 'ਤੇ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਸੋਚ ਜ਼ਰੂਰ ਬਦਲੀ ਹੈ, ਲੇਕਿਨ ਅੱਜ ਵੀ ਕਈ ਲੋਕ ਉਸ ਸੋਚ ਦੇ ਨਾਲ ਆਪਣੀ ਜ਼ਿੰਦਗੀ ਜੀ ਰਹੇ ਹੈ ਕਿ ਘਰ ਦੇ ਵਿੱਚ ਇੱਕ ਮੁੰਡਾ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਲਵਪ੍ਰੀਤ ਨੇ ਲੋਕਾਂ ਦੀ ਸੋਚ ਨੂੰ ਜ਼ਰੂਰ ਬਦਲਣ ਦੀ ਕੋਸ਼ਿਸ਼ ਕੀਤੀ ਹੈ ਅੱਜ ਦੇ ਸਮੇਂ ਦੇ ਵਿੱਚ। ਲਵਪ੍ਰੀਤ, ਸਭ ਤੋਂ ਪਹਿਲਾਂ ਅੱਜ ਵੀ ਤੁਸੀਂ ਆਪਣੇ ਮਾਤਾ ਪਿਤਾ ਨਾਲ ਚੱਟਾਨ ਵਾਂਗ ਖੜ੍ਹੇ ਹੋ। ਘਰ ਦੇ ਕੰਮ ਬਹੁਤ ਹੁੰਦੇ ਹੈ, ਕੀ ਕੀ ਕੰਮ ਕਰ ਲੈਂਦੇ ਤੁਸੀਂ ਘਰ ਦੇ?
ਮੈਂ ਘਰ ਦੇ ਜਿਹੜੇ ਆ ਸਾਰੇ ਕੰਮ ਲਗਭਗ ਕਰ ਲੈਂਦੀ ਹਾਂ, ਕਿਉਂਕਿ ਮੈਂ ਆਪਣੇ ਮੰਮਾ ਦੇ ਨਾਲ ਵੀ ਉਹਨਾਂ ਦੇ ਘਰ ਦੇ ਕੰਮ ਦੇ ਵਿੱਚ ਹੈਲਪ ਕਰਾਉਂਦੀ ਹਾਂ। ਫਿਰ ਉਸ ਤੋਂ ਬਾਅਦ ਜਿਹੜਾ ਵਾ ਆਪਣੀ ਖੇਤੀਬਾੜੀ ਦੇ ਕੰਮ ਦੇ ਵਿੱਚ ਵੀ ਹੈਲਪ ਕਰਾਉਂਦੀ ਹਾਂ। ਮੈਂ ਲਗਭਗ ਜਿੰਨੇ ਵੀ ਘਰ ਦੇ ਕੰਮ ਹੁੰਦੇ, ਮੈਂ ਸਾਰੇ ਹੀ ਕਰ ਲੈਂਦੀ ਹਾਂ।
ਅੱਜ ਮਹਿਲਾ ਦਿਵਸ ਹੈ। ਮਹਿਲਾ ਦਿਵਸ 'ਤੇ ਤੁਹਾਡੇ ਵਰਗੀ ਇੱਕ ਮਹਿਲਾ ਨੂੰ ਸਲਾਮ ਹੈ। ਜਦੋਂ ਤੁਹਾਡਾ ਵਿਆਹ ਹੋਇਆ ਸੀ ਅੱਜ ਤੋਂ ਪੰਜ ਸਾਲ ਪਹਿਲਾਂ, ਉਸ ਵੇਲੇ ਡਰ ਸੀ ਕਿ ਹੁਣ ਤੁਹਾਨੂੰ ਸਹੁਰਿਆਂ ਦੇ ਘਰ ਜਾਣਾ ਪੈਣਾ, ਮਾਂ ਪਿਓ ਦਾ ਖਿਆਲ ਨਹੀਂ ਰੱਖਿਆ ਜਾਣਾ। ਸੋ ਕਿਵੇਂ ਤੁਸੀਂ ਆਪਣੇ ਸ ਸਹੁਰਿਆਂ ਦੀ ਜਿਹੜੀ ਸੋਚ ਨੂੰ ਬਦਲਣ ਦੀ ਕੋਸ਼ਿਸ਼ ਕੀਤੀ?
ਉਹਦੇ ਵਿੱਚ ਦੇਖੋ, ਮੇਰੀ ਪਹਿਲਾਂ ਹੀ ਇਹ ਥਿੰਕਿੰਗ ਹੈਗੀ ਸੀ ਕਿ ਮੈਂ ਮੁੰਡਾ ਉਹ ਲੱਭਣਾ ਵਾ ਕਿ ਜਿਹੜਾ ਮੇਰੀ ਸੋਚ ਨਾਲ ਮੈਚ ਕਰਦਾ ਹੋਵੇ, ਇੱਕ ਪੜ੍ਹਿਆ ਲਿਖਿਆ ਇਨਸਾਨ ਹੋਵੇ ਜੋ ਇਸ ਚੀਜ਼ ਨੂੰ ਸਮਝੇ। ਅਤੇ ਉਸ ਹਿਸਾਬ ਦੇ ਨਾਲ ਜਿਹੜਾ ਵਾ ਕਿ ਮੈਨੂੰ ਮੇਰੇ ਹਸਬੈਂਡ ਜਿਹੜੇ ਉਸੇ ਤਰ੍ਹਾਂ ਦੇ ਮੇਰੇ ਲਈ, ਮੈਂ ਉਹਨਾਂ ਦੀ ਫੈਮਿਲੀ ਨਾਲ ਅਸੀਂ ਪਹਿਲਾਂ ਹੀ ਗੱਲ ਕੀਤੀ ਹੋਈ ਸੀ ਕਿ ਵਿਆਹ ਤੋਂ ਬਾਅਦ ਮੇਰਾ ਕੋਈ ਨਾ ਸਿਸਟਰ ਆ ਨਾ ਬ੍ਰਦਰ ਆ ਅਤੇ ਅਸੀਂ ਇੱਥੇ ਆ ਕੇ ਰਵਾਂਗੇ। ਅਤੇ ਉਹਨਾਂ ਨੇ ਮੇਰੀ ਇਹ ਸੋਚ ਨੂੰ ਜਿਹੜਾ ਵਾ ਉਹ ਨਾ ਸਾਥ ਦਿੱਤਾ ਅਤੇ ਉਹ ਮੇਰੇ ਨਾਲ ਇੱਥੇ ਮੇਰੇ ਪੇਕੇ ਪਿੰਡ ਵਿੱਚ ਉਹ ਨਾਲ ਹੀ ਰਹਿ ਰਹੇ ਆ ਅਤੇ ਉਹ ਨਾਲ ਮੇਰੇ ਨਾਲ ਕੰਮ ਕਾਰ ਦੇ ਵਿੱਚ ਵੀ ਜਿਹੜੀ ਉਹ ਹੈਲਪ ਕਰਾ ਰਹੇ ਆ।
ਡਿਊਟੀ ਕੀ ਹੁੰਦੀ ਹੈ? ਸਵੇਰੇ ਉੱਠ ਕੇ ਕੀ ਕੀ ਕਰਦੇ ਹੋ ਤੁਸੀਂ? ਮਾਪਿਆਂ ਦੀ ਕਿਵੇਂ ਹੈਲਪ ਕਰਦੇ ਹੋ? ਬੱਚੇ ਨੂੰ ਕਿਵੇਂ ਸਾਂਭਦੇ ਹੋ?
ਸਵੇਰੇ ਮੈਂ ਪੰਜ ਵਜੇ ਉੱਠ ਕੇ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਘਰ ਦਾ ਕੰਮ ਕਰਦੀ ਹਾਂ, ਆਪਣੇ ਚੁੱਲ੍ਹੇ ਚੌਂਕੇ ਦਾ ਕੰਮ ਕਰਦੀ ਹਾਂ। ਉਸ ਤੋਂ ਬਾਅਦ ਬੇਟੀ ਨੂੰ ਤਿਆਰ ਕਰਕੇ ਸਕੂਲ ਭੇਜਣਾ ਹੁੰਦਾ। ਫਿਰ ਉਸ ਤੋਂ ਬਾਅਦ ਜਿਹੜਾ ਵਾ ਆਪਣਾ ਧਾਰਾਂ ਕੱਢਣੀਆਂ ਹੁੰਦੀਆਂ। ਧਾਰਾਂ ਕੱਢਣ ਤੋਂ ਬਾਅਦ ਫਿਰ ਜਿਹੜਾ ਸਬਜ਼ੀ ਦਾ ਹੋਣਾ, ਸਬਜ਼ੀ ਲਗਾਈ ਹੋਈ ਆ, ਇਹਦਾ ਵੇਖਣਾ ਹੁੰਦਾ ਕਿ ਜਿਹੜੀ ਸਬਜ਼ੀ ਸੇਲ ਕਰਨੀ ਉਹ ਕੱਟ ਕੇ ਦੇਣੀ ਹੁੰਦੀ ਆ ਅਤੇ ਜਿਹੜੀ ਆਪਣੀ ਬੀਜਣ ਵਾਲੀ ਹੈਗੀ ਆ ਫਸਲ, ਉਹਨੂੰ ਜਿਹੜਾ ਉਹ ਤਿਆਰ ਕੀਤਾ ਜਾਂਦਾ ਵਾ। ਇਸ ਤਰ੍ਹਾਂ ਮੈਂ ਆਪਣੇ ਆਪਣਾ ਟਾਈਮ ਟੇਬਲ ਜਿਹੜਾ ਉਹ ਬੰਨਿਆ ਹੋਇਆ ਵਾ।
ਪੱਠੇ ਕੁਤਰਨੇ ਬਹੁਤ ਔਖਾ ਕੰਮ ਹੈ। ਪੱਠੇ ਕੁਤਰਨੇ, ਫਿਰ ਮੱਝਾਂ ਨੂੰ ਪਾਉਣੇ, ਉਸ ਤੋਂ ਇਲਾਵਾ ਟਰੈਕਟਰ ਜਦੋਂ ਹਲ ਵਾਹੁਣਾ, ਕਟਾਈ ਹੋਣੀ ਹੈ, ਬਹੁਤ ਕੰਮ ਹੈ। ਫਿਰ ਟਰੈਕਟਰ ਕਿਵੇਂ ਸਿੱਖਿਆ?
ਟਰੈਕਟਰ ਮੈਂ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਹੈਗਾ ਸੀ ਇਹਨਾਂ ਚੀਜ਼ਾਂ ਦਾ ਕਿ ਮੈਂ ਆਪਣਾ ਆਪਣੇ ਫਾਦਰ ਸਾਹਿਬ ਦੇ ਨਾਲ ਨਾ ਜਦੋਂ ਛੋਟੀ ਸੀ ਉਦੋਂ ਹੀ ਉਹਨਾਂ ਦੇ ਨਾਲ ਟਰੈਕਟਰ ਦੇ ਉੱਪਰ ਬੈਠ ਜਾਣਾ, ਜਦੋਂ ਉਹਨਾਂ ਨੇ ਪੈਲੀ ਵਾਹੁਣੀ ਮੈਂ ਨਾਲ ਬੈਠ ਜਾਣਾ ਅਤੇ ਮੈਂ ਲਗਭਗ ਦਸ ਬਾਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਟਰੈਕਟਰ ਫੜਨਾ ਸਿੱਖ ਗਈ ਸੀ ਅਤੇ ਇਹਨਾਂ ਚੀਜ਼ਾਂ ਦਾ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ ਅਤੇ ਇਹ ਚੀਜ਼ਾਂ ਚਲਾਉਣੀਆਂ ਜਾਂ ਇਹ ਕੰਮ ਕਰਨਾ ਮੈਨੂੰ ਬਹੁਤ ਜ਼ਿਆਦਾ ਔਖਾ ਨਹੀਂ ਲੱਗਾ।
ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਸੋਚ ਦੇ ਵਿੱਚ ਬਹੁਤ ਫਰਕ ਪਿਆ, ਲੇਕਿਨ ਅੱਜ ਵੀ ਕਈ ਲੋਕ ਇਹੋ ਜਿਹੇ ਆ ਜਿਹੜੇ ਘਰ ਦੇ ਵਿੱਚ ਮੁੰਡਾ ਚਾਹੁੰਦੇ ਆ, ਜਿਹੜੇ ਅਬੋਰਸ਼ਨ ਕਰਵਾਉਂਦੇ ਆ। ਕਈ ਇਹੋ ਜਿਹੀ ਮਹਿਲਾਵਾਂ ਵਾ ਜਿਹੜੇ ਇਹੋ ਕਹਿੰਦੀਆਂ ਕਿ ਮਹਿਲਾਵਾਂ ਅਤੇ ਮਰਦ ਹੈਗੇ ਜ਼ਰੂਰ ਬਰਾਬਰ ਹੈ, ਲੇਕਿਨ ਘਰ ਦੇ ਵਿੱਚ ਮੁੰਡਾ ਹੋਣਾ ਬਹੁਤ ਜ਼ਰੂਰੀ ਹੈ।
ਇਹ ਦੇਖੋ, ਇਹ ਥਿੰਕਿੰਗ ਜਿਹੜੀ ਆ ਨਾ ਆਪਣੀ ਸ਼ੁਰੂ ਤੋਂ ਚੱਲਦੀ ਆ ਰਹੀ ਆ, ਉਹ ਪੀੜ੍ਹੀ ਦਰ ਪੀੜ੍ਹੀ ਜਿਹੜੀ ਉਹ ਚੱਲਦੀ ਜਾ ਰਹੀ ਆ। ਹੁਣ ਵੇਖੋ, ਜੇ ਮੰਨ ਲਓ ਮੇਰੀ ਮ ਮੰਮਾ ਦੀ ਸੋਚ ਇਹ ਹੁੰਦੀ ਕਿ ਨਹੀਂ, ਘਰ ਦੇ ਵਿੱਚ ਬੇਟਾ ਹੋਣਾ ਚਾਹੀਦਾ, ਬੇਟਾ ਹੀ ਜਿਹੜਾ ਉਹ ਸਾਰੇ ਕੰਮ ਕਰ ਸਕਦਾ, ਅਤੇ ਮੇਰੀ ਥਿੰਕਿੰਗ ਵੀ ਉਸੇ ਤਰ੍ਹਾਂ ਦੀ ਬਣ ਜਾਣੀ। ਹੁਣ ਮੈਂ ਵੀ ਇਹਨਾਂ ਦੀ ਇਕੱਲੀ ਬੇਟੀ ਹਾਂ, ਮੇਰੀ ਵੀ ਅੱਗੇ ਇਕੱਲੀ ਬੇਟੀ ਆ, ਪਰ ਇਹ ਸੋਚ ਨੂੰ ਜਿਹੜਾ ਸਾਡਾ ਜਿਹੜਾ ਮੁੱਢ ਆ, ਘਰ ਦੇ ਬਜ਼ੁਰਗ ਆ ਜਾਂ ਮਾਂ ਬਾਪ ਲਾ ਲਓ, ਉਹਨਾਂ ਨੂੰ ਚੇਂਜ ਕਰਨੀ ਪਊਗੀ, ਤਾਂ ਜਾ ਕੇ ਜਿਹੜਾ ਚੇਂਜ ਹੋਊਗੀ ਸੋਚ। ਬਾਕੀ ਜਿਹੜੀ ਗੱਲ ਕਰੀਏ ਆਪਾਂ ਮੁੰਡੇ ਅਤੇ ਕੁੜੀ ਦੇ ਫਰਕ ਦੀ, ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਹੁਣ ਦੇਖੋ, ਜੇ ਮੁੰਡੇ ਪੁਲਿਸ 'ਚ ਹੁੰਦੇ ਆ ਤਾਂ ਕੁੜੀਆਂ ਵੀ ਪੁਲਿਸ 'ਚ ਹੁੰਦੀਆਂ, ਜੇ ਮੁੰਡੇ ਫੌਜ 'ਚ ਹੁੰਦੇ ਆ ਤਾਂ ਕੁੜੀਆਂ ਵੀ ਫੌਜ 'ਚ ਹੁੰਦੀਆਂ। ਅੱਜ ਕੱਲ੍ਹ ਕੁੜੀਆਂ ਜੱਜ ਬਣ ਰਹੀਆਂ, ਪਿੱਛੇ ਜਿਹੇ ਤਿੰਨ ਚਾਰ ਕੁੜੀਆਂ ਜਿਹੜੀਆਂ ਉਹ ਜੱਜ ਬਣੀਆਂ, ਉਹ ਵੀ ਤਾਂ ਇੱਕ ਕੁੜੀਆਂ ਹੀ ਸਨ।
ਸੋ ਲਵਪ੍ਰੀਤ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਘਰ ਦੇ ਵਿੱਚ ਧੀ ਹੈ, ਪੂਰੀ ਹੈਲਪ ਕਰਦੀ, ਚਟਾਨ ਵਾਂਗ ਹਰ ਸੁੱਖ ਦੁੱਖ ਵੇਲੇ ਤੁਹਾਡੇ ਨਾਲ ਖੜ੍ਹੀ ਹੈ। ਕੀ ਕਹਿਣਾ ਚਾਹੋਗੇ ਜੀ? ਮਹਿਲਾ ਦਿਵਸ ਹੈ, ਸਾਨੂੰ ਗਰਵ ਹੈ ਇਹੋ ਜਿਹੀ ਮਹਿਲਾ 'ਤੇ ਜਿਹੜੀ ਅੱਜ ਵੀ ਮਾਪਿਆਂ ਦੇ ਨਾਲ ਚਟਾਨ ਵਾਂਗ ਖੜ੍ਹੀ ਹੈ।
ਹਾਂਜੀ, ਮੈਂ ਮਹਿਲਾ ਦਿਵਸ ਦੇ ਮੌਕੇ 'ਤੇ ਆਪਣੀ ਬੇਟੀ ਵੱਲੋਂ ਮੈਂ ਸਾਰਿਆਂ ਨੂੰ ਸਲੂਟ ਦਿੰਦੀ ਹਾਂ ਵੀ ਜਿਹੜੀ ਬੇ ਬੇਟੀਆਂ ਨੂੰ ਅਬੋਰਸ਼ਨ ਕਰਵਾ ਕੇ ਕੁੱਖਾਂ ਦੇ ਵਿੱਚ ਮਾਰਦੇ ਆ, ਬਿਲਕੁਲ ਵਾਸਤੇ ਇਹ ਕੰਮ ਨਾ ਕਰਨ। ਬੇਟੀਆਂ ਵੀ ਜਿਹੜੀਆਂ ਵਾ ਪੁੱਤਾਂ ਤੋਂ ਘੱਟ ਨਹੀਂ ਗੇ। ਜੇ ਮੰਨ ਲਓ ਬੇਟੇ ਹੋਣੇ ਵੀ ਜ਼ਰੂਰੀ ਆ, ਮਤਲਬ ਜੇ ਰੱਬ ਨੇ ਆਪਾਂ ਨੂੰ ਬੇਟੀ ਦਿੱਤੀ ਹੈ ਤਾਂ ਉਹਨੂੰ ਵੀ ਆਪਾਂ ਇੱਕ ਬੇਟੇ ਵਾਂਗੂ ਜਿਹੜਾ ਵਾ ਉਹਨੂੰ ਪਾਲ ਪਲੋਸ ਕੇ ਉਹਨੂੰ ਚੰਗੀ ਸੋਚ ਨਾਲ ਉਹਨੂੰ ਤਿਆਰ ਕਰ ਸਕਦੇ ਹਾਂ। ਹੁਣ ਇਹ ਸਾਡੇ ਨਾਲ ਘਰ ਦਾ ਕੰਮ ਵੀ ਕਰਦੀ ਆ, ਬਾਹਰ ਦਾ ਵੀ ਕਰਦੀ ਆ, ਆਪਣੀ ਜੋਬ ਵੀ ਕਰਦੀ ਆ ਜਾ ਕੇ। ਸਾਨੂੰ ਕੋਈ ਐਡੀ ਮਹਿਸੂਸ ਨਹੀਂ ਗੱਲ ਵੀ ਮਤਲਬ ਸਾਡਾ ਬੇਟਾ ਨਹੀਂ ਗਾ ਹੈਗਾ, ਸਾਡੇ ਚਟਾਨ ਵਾਂਗੂ ਖੜ੍ਹੀ ਹੈ। ਅਤੇ
ਆਖਰੀ ਆਖਰੀ ਸਵਾਲ, ਘਰ 'ਚ ਧੀ ਜੰਮੀ ਸੀ, ਲੇਕਿਨ ਉਹ ਹੁਣ ਪੁੱਤ ਵੀ ਲੈ ਆਈ, ਮਤਲਬ ਤੁਹਾਡਾ ਜਵਾਈ ਵੀ ਤੁਹਾਡੇ ਪੁੱਤਾਂ ਵਾਂਗ ਤੁਹਾਡੇ ਨਾਲ ਰਹਿ ਰਿਹਾ। ਕਿਵੇਂ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਉਸਦੇ ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ?
ਵੇਖੋ ਜੀ, ਅਸੀਂ ਪਹਿਲਾਂ ਹੀ ਉਹਨਾਂ ਨਾਲ ਮਤਲਬ ਗੱਲ ਕੀਤੀ ਹੋਈ ਸੀ ਅਤੇ ਜਿਹੜਾ ਸਾਡਾ ਬੇਟਾ ਵਾ, ਹੁਣ ਜਵਾਈ ਆ ਸਾਡਾ, ਮਤਲਬ ਸਾਨੂੰ ਇਸ ਟਾਈਮ 'ਤੇ ਇਹ ਨਹੀਂ ਲੱਗਦਾ ਕਿ ਸਾਡਾ ਜਵਾਈ ਆ, ਸਾਡੇ ਪੁੱਤਾਂ ਵਾਂਗੂ ਸਾਡੇ ਬਰਾਬਰ ਉਹ ਖੜ੍ਹਾ ਵਾ, ਸਾਡੀ ਉਹ ਪੂਰੀ ਹੈਲਪ ਕਰਦਾ ਵਾ ਸਾਡੇ ਦੁੱਖ ਤਕਲੀਫ 'ਤੇ। ਸਾਨੂੰ ਇਹ ਮਹਿਸੂਸ ਕੋਈ ਗੱਲ ਨਹੀਂ ਹੁੰਦੀ। ਬਾ ਗਾੜੀ ਜਿਹੜੀ ਪੀੜ੍ਹੀ ਦੀ ਗੱਲ ਆ, ਪੀੜ੍ਹੀ ਬੇਟੀਆਂ ਤੋਂ ਵੀ ਤੁਰ ਪੈਂਦੀ ਅਤੇ ਬੇਟਿਆਂ ਤੋਂ ਵੀ ਤੁਰ ਪੈਂਦੀ ਹੈ ਅਤੇ ਸੋਚ ਆ ਆਪਣੀ।
ਸੋ ਬਿਲਕੁਲ ਪੀੜ੍ਹੀ ਕੁੜੀਆਂ ਤੋਂ ਵੀ ਤੁਰ ਪੈਂਦੀ ਹੈ, ਪੀੜ੍ਹੀ ਮੁੰਡਿਆਂ ਤੋਂ ਵੀ ਤੁਰ ਪੈਂਦੀ ਹੈ, ਸਿਰਫ ਸੋਚ ਬਦਲਣ ਦੀ ਲੋੜ ਹੈ। ਸੋ ਲਵਪ੍ਰੀਤ ਵਰਗੀ ਮਹਿਲਾਵਾਂ ਜਿਹੜੀਆਂ ਦੇਸ਼ 'ਚ ਹੈ, ਸਾਨੂੰ ਸਲੂਟ ਹੈ, ਆਪਾਂ ਸਲੂਟ ਕਰਦੇ ਹਾਂ ਇਹੋ ਜਿਹੀ ਮਹਿਲਾਵਾਂ ਨੂੰ ਜਿਹੜੀ ਆਪਣੀ ਨੌਕਰੀ ਵੀ ਕਰਦੀਆਂ, ਮਾਪਿਆਂ ਦੇ ਨਾਲ ਹਮੇਸ਼ਾ ਚਟਾਨ ਬਣ ਕੇ ਖੜ੍ਹੀਆਂ ਅਤੇ ਘਰ ਦਾ ਚੌਂਕੇ ਤੋਂ ਲੈ ਕੇ ਡੰਗਰ ਤੱਕ ਨੂੰ ਜੋ ਵੀ ਸਮਾਨ ਹੁੰਦਾ, ਸਬਜ਼ੀਆਂ ਕੱਟਣੀਆਂ, ਸਭ ਕੁਛ ਲਵਪ੍ਰੀਤ ਖੁਦ ਕਰਦੀ ਹੈ ਅਤੇ ਅੱਜ ਉਹਨੇ ਕਰਕੇ ਵਿਖਾਇਆ ਕਿ ਕੁੜੀਆਂ ਵੀ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ। ਅਮਿਤ ਸ਼ਰਮਾ, Punjab Tak, Amritsar.